ਜਗਮੇਲ ਸਿੰਘ ਨੇ ਕਹੀ, ਮੈਂ ਕਹਿੰਦਾ ਵੀ ਉਹ ਕਹਿੰਦੇ ਵੀ ਸਾਡੇ ਜੋ ਸਾਂਝੇ ਫਰੰਟ ਦੇ ਜਥੇਬੰਦੀਆਂ ਨੇ ਜਾਂ ਪੀਐਸਸੀ ਵੀ ਜੁਆਇੰਟ ਫਰੰਟ ਜਥੇਬੰਦੀ ਆ, ਵੀ ਉਹ ਕੱਚੇ ਕੰਮ ਦੀ ਗੱਲ ਨਹੀਂ ਕਰਦੀ। ਇਹ ਸੌ ਪਰਸੈਂਟ ਬਿਲਕੁਲ ਝੂਠ ਆ। ਵੀ ਗੱਲ ਬੇਸ਼ੱਕ ਸੁਣਦੇ ਆ ਜਗਮੇਲ ਸਿੰਘ, ਮੇਰੇ ਕੋਲ ਸਬੂਤ ਪਏ ਨੇ। ਸਾਂਝੇ ਫਰੰਟ ਦੀ ਜਦੋਂ ਮੀਟਿੰਗ ਹੁੰਦੀ ਆ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ, ਵੀਡੀਓ ਮੇਰੇ ਕੋਲ ਰਿਕਾਰਡਿੰਗ ਨੇ। ਪਹਿਲੀ ਮੰਗ ਇਹੀ ਹੁੰਦੀ ਆ ਵੀ ਕੱਚੇ ਕਾਮੇ ਪੱਕੇ ਕਰੋ, ਮਿਡਲ ਵਰਕਰ ਆ, ਆਸ਼ਾ ਵਰਕਰ ਆ, ਆਂਗਣਵਾੜੀ ਵਰਕਰ ਆ, ਉਹਨਾਂ ਦੇ ਮਾਣ ਭੱਤੇ ਵਿੱਚ ਵਾਧਾ ਕਰੋ, ਮੁੱਖ ਮੰਗਾਂ ਹੁੰਦੀਆਂ ਨੇ ਜੀ। ਆ ਪਿੱਛੇ ਜਿਹੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਮੀਟਿੰਗ ਹੋਈ ਸੀ ਜਦੋਂ ਸਾਡੀ ਹੜਤਾਲ ਸੀ ਗਿਆਰਾਂ ਬਾਰਾਂ ਤੇਰਾਂ ਦੀ, ਉੱਥੇ ਵੀ ਇਹ ਗੱਲ ਰੱਖੀ ਗਈ ਹੈ ਸਪੈਸ਼ਲ ਤੌਰ ਤੇ, ਜਿਹੜੇ ਆਊਟਸੋਰਸ ਕੰਮ ਹੈ ਉਹਨਾਂ ਨੂੰ ਪੱਕੇ ਕੀਤਾ ਜਾਵੇ। ਅਸੀਂ ਤਾਂ ਇਹੀ ਕਹਿੰਦੇ ਆ ਵੀ ਇੰਨੇ ਸਾਲਾਂ ਕੰਮ ਕਰਦੇ ਨੇ, ਸੰਘਰਸ਼ ਪੂਰੇ ਸਿਰਿਆਂ ਤੇ ਆ ਜੀ। ਵੀ ਜਿਹੜੇ ਸਾਡੇ ਸਾਥੀ ਹੜਤਾਲ ਨਹੀਂ ਆਏ, ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਉਹਨਾਂ ਨੂੰ ਇਸ ਹੜਤਾਲ ਵਿੱਚ ਸ਼ਾਮਲ ਹੋਣਾ ਚਾਹੀਦਾ ਸੀ, ਕਿਉਂਕਿ ਬਹੁਤ ਸਾਲ, ਵੀਹ ਸਾਲ ਥੋੜੇ ਨਹੀਂ ਹੁੰਦੇ ਜੀ, ਵੀਹ ਸਾਲ ਬਹੁਤ ਹੁੰਦੇ ਆ। ਬਾਰਾਂ ਬਾਰਾਂ ਹਜ਼ਾਰ ਤੇ ਕੰਮ ਕਰਨਾ, ਤੇਰਾਂ ਤੇਰਾਂ ਹਜ਼ਾਰ ਤੇ ਕੰਮ ਕਰਨਾ ਬਹੁਤ ਵੱਡਾ ਸਫ਼ਰ ਹੈ ਸਾਡੇ ਮੁਲਾਜ਼ਮ ਵੀਰਾਂ ਦਾ ਜੋ ਠੇਕੇਦਾਰ ਕੰਮ ਕਰਦੇ, ਬਹੁਤ ਵੱਡਾ ਸਫ਼ਰ ਆ ਜੀ, ਛੋਟੀ ਜਿਹੀ ਗੱਲ ਨਹੀਂ। ਬਾਰਾਂ ਹਜ਼ਾਰ ਤੇ ਕੰਮ ਕਰਨਾ ਅੱਜ ਅੱਜ ਦੇ ਟਾਈਮ ਦੇ ਵਿੱਚ, ਜਦੋਂ ਸੱਤਰ ਰੁਪਏ ਕਿਲੋ ਦੁੱਧ ਮਿਲਦਾ ਤੇ ਪੰਜਾਹ ਰੁਪਏ ਕਿਲੋ ਖੰਡ ਮਿਲਦੀ ਆ, ਅੱਸੀ ਰੁਪਏ ਕਿਲੋ ਗੁੜ ਮਿਲਦਾ, ਇਹਨਾਂ ਸਾਲਾਂ ਵਿੱਚ ਗੁਜ਼ਾਰਾ ਕਰਨਾ ਬੜਾ ਔਖਾ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਮੁੱਖ ਮੰਤਰੀ ਭਗਵੰਤ ਮਾਨ ਦੀ ਰੋਪੜ ਦੀ ਵੀ ਗੱਲ ਕਰਦਾ। ਦੋ ਹਜ਼ਾਰ ਤੇਈ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ, ਸਭਾ ਚੱਲਦੀ ਸੀ ਦਸੰਬਰ ਮਹੀਨੇ ਦੇ ਵਿੱਚ, ਰੋਪੜ ਆਇਆ ਉਹ, ਜਦੋਂ ਸਾਡੇ ਕੱਚੇ ਕੰਮ ਨੇ ਘੇਰਿਆ ਫੀਲਡ ਹਾਊਸ ਦੇ ਵਿੱਚ, ਕਹਿੰਦਾ ਮੈਨੂੰ ਬੜਾ ਦੁੱਖ ਨਾਲ ਕਹਿੰਦਾ ਮੁੱਖ ਮੰਤਰੀ ਭਗਵੰਤ ਮਾਨ ਕਹਿੰਦਾ ਵੀ ਕੱਚਾ ਹਿਸਾਬ ਮੈਂ ਤੁਹਾਡੇ ਕੋਲ ਕੱਟੂੰਗਾ, ਪੱਕਾ ਕਰੂੰਗਾ। ਸਾਢੇ ਤਿੰਨ ਸਾਲ ਹੋ ਗਏ ਸਰਕਾਰ ਬਣੀ ਹੋਈ ਤੱਕ ਕੱਚਾ ਮੁਲਾਜ਼ਮ ਪੱਕੇ ਨਹੀਂ ਕੀਤੇ ਗਏ। ਸੀਐਮ ਭਗਵੰਤ ਕੋਲ ਪਾਵਰ ਹੈਗੀ ਆ। ਜਿਹੜੇ ਬੰਦੇ ਨੂੰ ਵੀਹ ਸਾਲ ਹੋ ਗਏ, ਮੈਂ ਤਾਂ ਇਹ ਕੱਲ ਵੀਡੀਓ ਪਾਈ ਸੀ ਅੱਜ ਵਾ, ਜਿਹੜੇ ਬੰਦੇ ਨੂੰ ਵੀਹ ਸਾਲ ਹੋ ਗਏ ਕੰਮ ਕਰਦੇ ਨੂੰ ਜਾਂ ਪੰਦਰਾਂ ਸਾਲ ਹੋ ਗਏ, ਪਹਿਲੀ ਗੱਲ ਤਾਂ ਕੰਡੀਸ਼ਨ ਹੋਣੀ ਨਹੀਂ ਚਾਹੀਦੀ। ਜਿਹੜਾ ਬੰਦਾ ਥਰਮਲ 'ਤੇ ਕੰਮ ਕਰਦਾ ਉਹ ਪੱਕਾ ਹੋਣਾ ਚਾਹੀਦਾ, ਹਰ ਚਾਹੇ ਕਿਸੇ ਨੂੰ ਦੋ ਮਹੀਨੇ ਹੋ ਗਏ ਬੇਸ਼ੱਕ। ਜਿਹੜੇ ਬੰਦੇ ਨੂੰ ਵੀਹ ਸਾਲ ਹੋ ਗਏ ਜਾਂ ਦਸ ਸਾਲ ਹੋ ਗਏ ਪੱਕੇ ਹੋਏ ਨੂੰ ਲੱਗੇ ਨੂੰ ਠੇਕੇਦਾਰ ਦੇ ਕੋਲ, ਉਹਨੂੰ ਡਿਪਲੋਮਾ ਡਿਗਰੀ ਦੀ ਕੋਈ ਲੋੜ ਨਹੀਂ ਹੈਗਾ ਜੀ। ਡਿਗਰੀ ਹੋਲਡਰ ਆਊਗਾ, ਆ ਕੇ ਕੰਮ ਸਿੱਖੂਗਾ। ਸਾਡੇ ਵੀਰ, ਸਾਡੀਆਂ ਭੈਣਾਂ ਕੰਮ ਸਿੱਖੀ ਹੋਈਆਂ ਨੇ, ਉਹ ਕੋਈ ਕੰਡੀਸ਼ਨ ਨਹੀਂ ਚਾਹੀਦੀ। ਸਿੱਧਾ ਇਹ ਚਾਹੀਦਾ ਵੀ ਜਿਹੜਾ ਬੰਦਾ ਕੰਮ ਕਰਦਾ, ਕੋਈ ਵੀ ਇਹਦਾ ਠੇਕੇਦਾਰ ਕੋਲ ਕੰਮ ਕਰਦਾ, ਵੀ ਸਿੱਧਾ ਰੈਗੂਲਰ ਕਰੋ। ਮੈਂ ਇਹ ਨਹੀਂ ਕਹਿੰਦਾ ਉਹਨੂੰ ਟੀਜੀ ਕੰਟਰੋਲਰ ਰੱਖ ਦਿਓ, ਉਹਨੂੰ ਏਪੀ ਰੱਖ ਦਿਓ, ਘੱਟੋ ਘੱਟ ਸਕਿਲਡ ਜਾਂ ਟੀਜੀ ਟੂ, ਅਨਸਕਿਲਡ ਵੀ ਨਹੀਂ ਕੰਡੀਸ਼ਨ ਹੈਗੀ ਉੱਥੇ। ਜਿਹੜਾ ਬੰਦਾ ਸਕਿਲਡ ਵਰਕਰ ਭਰਤੀ ਹੋ ਗਿਆ, ਘੱਟੋ ਘੱਟ ਉਹਨੂੰ ਲੱਗ ਨੂੰ ਬੱਤੀ ਹਜ਼ਾਰ ਤਨਖਾਹ ਮਿਲੂਗੀ, ਪੈਂਤੀ ਹਜ਼ਾਰ, ਉਹ ਵੀ ਪਰਮਿਸ਼ਨ ਵੀ ਲੈ ਪਹਿਲਾਂ, ਉਦੋਂ ਤਿੰਨ ਸਾਲ ਬਾਅਦ ਪੂਰੀ ਪੰਜਾਹ ਹਜ਼ਾਰ ਤਨਖਾਹ ਮਿਲੂਗੀ।
ਸਾਡਾ ਜਾਇਜ਼ ਹੱਕ ਆ ਇਹ, ਪਰ ਸਾਡੀ ਮੈਨੇਜਮੈਂਟ ਨਹੀਂ ਸੁਣਦੀ, ਨਾ ਸੀਐਮ ਨਹੀਂ ਸੁਣਦਾ, ਨਾ ਮੁੱਖ ਮੰਤਰੀ ਭਗਵੰਤ ਮਾਨ ਭਗਵੰਤ ਮਾਨ ਚਾਹੇ ਬਿਕਰਮ ਹਰਪਾਲ ਸਿੰਘ ਜੀ ਮਾਨ ਮੀਟਿੰਗ ਵਿੱਚ ਉਹ ਸੁਣਦਾ। ਸਾਡੇ ਪ੍ਰਧਾਨ ਜਰੂਰ ਸਿੰਘ ਜੀ ਜਾਂ ਹੋਰ ਆਗੂ ਆ, ਇਹਨਾਂ ਨੇ ਬਹੁਤ ਮਿਹਨਤ ਕੀਤੀ ਆ ਜੀ। ਜਦੋਂ ਚੱਲੀ ਸੀ ਮੋਰਿੰਡੇ ਜਾ ਕੇ ਧਰਨਾ ਲਾਇਆ ਮਹੀਨਾ ਡੇਢ ਮਹੀਨਾ, ਤੇ ਪਟਿਆਲੇ ਕੈਪਟਨ ਸੀ ਉਹਦਾ ਚੌਂਕ ਜਾ ਕੇ ਘੇਰਦੇ ਰਹੇ ਸੀ। ਇੱਕ ਵਾਰੀ ਇੱਥੇ ਘੇਰਿਆ ਮਾਨਸਾ, ਮੁੱਖ ਮੰਤਰੀ ਭਗਵੰਤ ਮਾਨ ਵੀ ਆਇਆ ਸੀ ਇੱਕ ਵਾਰੀ, ਪਰ ਇਹਨਾਂ ਦੇ ਕੰਨਾਂ 'ਚ ਜੂੰ ਨਹੀਂ ਸਰਕਦੀ। ਐਨੀ ਸਰਕਾਰ ਬੇਈਮਾਨ ਹੋ ਚੁੱਕੀ ਆ, ਚਾਹੇ ਪੱਕੇ ਮੁਲਾਜ਼ਮਾਂ ਜਾਂ ਕੱਚੇ ਮੁਲਾਜ਼ਮਾਂ, ਕਿਸੇ ਦੀ ਗੱਲ ਸੁਣਨ ਨੂੰ ਤਿਆਰ ਨਹੀਂ ਹੈ। ਇਹ ਇਕੱਲਾ ਬਿਜਲੀ ਬੋਰਡ ਦੇ ਹਾਲਾਤ ਨਹੀਂ, ਪਾਵਰਕਾਮ ਦੇ ਹਾਲਾਤ ਨਹੀਂ ਹੈਗੇ, ਸਾਰੇ ਮਹਿਕਮੇ ਦੇ ਇਹੀ ਹਾਲਾਤ ਆ। ਸਾਰੇ ਮਹਿਕਮਿਆਂ ਵਿੱਚ ਇਹਨਾਂ ਨੇ ਕੱਚੇ ਮੁਲਾਜ਼ਮ ਭਰਤੀ ਹੋਣ ਦਾ ਕਾਰਨ ਕੀ ਸੀਗਾ, ਇਹ ਤੁਹਾਨੂੰ ਮੈਂ ਰਾਤ ਵੀ ਗੱਲ ਕੀਤੀ ਸੀ ਮੈਂ ਵੀ ਪਹਿਲਾਂ ਤਾਂ ਇਹ ਸੀ ਵੀ ਬੋਰਡ ਇੰਪਲਾਈ ਹੜਤਾਲ ਕਰਦੇ ਆ, ਕੱਚੇ ਮੁਲਾਜ਼ਮ ਭਰਤੀ ਕਰ ਲਓ। ਉਸ ਤੋਂ ਬਾਅਦ ਕੀ ਹੋਇਆ?